Hello everyone, Daily Post Punjabi ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਜਿੰਨੇ ਵਿਊਵਰਸ ਸਾਡੇ ਚੈਨਲ ਦੇਖ ਰਹੇ ਨੇ, ਸਾਰਿਆਂ ਦਾ ਨਿੱਘਾ ਜੀ ਆਇਆਂ ਨੂੰ ਕਰਦਾ। ਤਿੱਖੇ ਨੈਣ ਨਕਸ਼ ਵਾਲੀ, ਰੋਬ ਰੱਖਣ ਵਾਲੀ ਸੋਹਣੀ ਜਿਹੀ ਮੁਟਿਆਰ, ਜਿਹਦੇ ਚਿਹਰੇ ਤੇ ਹਮੇਸ਼ਾ ਖੂਬਸੂਰਤੀ ਦਾ ਰਹਿੰਦਾ ਹੈ ਪਹਿਰਾ। ਸੋ welcome ਕਰਦਾ ਵੈਰੀ ਟੈਲੈਂਟ ਤੇ ਗੋਰਜਸ Nimrat Khaira. ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਿਮਰਤ ਜੀ, ਕੀ ਹਾਲ ਚਾਲ?
ਬਹੁਤ ਵਧੀਆ।
ਨਿੱਘਾ ਜੀ ਆਇਆਂ ਨੂੰ ਕਰ Daily Post Punjabi ਦੇ ਵਿੱਚ।
Thank you so much.
ਠੀਕ ਠਾਕ ਹੋ?
ਹਾਂਜੀ।
ਰੀਸੈਂਟਲੀ ਗਾਣਾ ਰਿਲੀਜ਼ ਹੋਇਆ ਗਿੱਧਾ ਭੰਗੜਾ, ਵਰਲਡ ਵਾਈਡ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ, ਗਾਣੇ ਦੀ ਵੀਡੀਓ ਬਹੁਤ ਸੋਹਣੀ ਬਣੀ, ਗਾਣੇ ਦੇ ਬੋਲ ਬਹੁਤ ਵਧੀਆ ਨੇ।
ਹਾਂਜੀ। ਹਾਂਜੀ, thank you.
ਕਿਵੇਂ ਦਾ ਫੀਲ ਹੋ ਰਿਹਾ?
ਬਹੁਤ ਵਧੀਆ ਫੀਲ ਹੋ ਰਿਹਾ ਜਦੋਂ ਸਾਰੀ ਆਡੀਅੰਸ ਇੰਨਾ ਜ਼ਿਆਦਾ ਪਿਆਰ ਦਿੰਦੀ ਹੈ, ਬਹੁਤ ਸਾਰੀ ਪੋਜ਼ੀਟਿਵਿਟੀ ਆਉਂਦੀ ਹੈ, ਬੰਦਾ ਬੂਸਟ ਅਪ ਹੁੰਦਾ।
ਹੂੰ ਹੂੰ
ਸੋ ਸਾਰਿਆਂ ਦਾ ਬਹੁਤ ਬਹੁਤ thanks ਕਿ ਇੰਨਾ ਜ਼ਿਆਦਾ ਪਿਆਰ ਦਿੰਦੇ ਨੇ ਹਮੇਸ਼ਾ।
ਕਿਆ ਹੂੰ ਹੂੰ ਗਾਣੇ ਦੇ ਪਿੱਛੇ ਇਹਨੇ ਕਾਫੀ ਸਾਰੇ ਐਫਰਟ ਲੱਗੇ ਹੋਏ ਨਜ਼ਰ ਆ ਰਹੇ, ਕਿਵੇਂ ਦੇ ਐਫਰਟ ਸੀ?
ਹਾਂਜੀ। ਕਾਫੀ ਐਫਰਟਸ ਕੀਤੇ ਸੀ ਕਿਉਂਕਿ ਹੁਣ ਤੱਕ ਅਸੀਂ ਜਿੰਨੇ ਵੀ ਗਾਣੇ ਕੀਤੇ ਉਹ I think sorry audience ਨੂੰ ਟਾਰਗੇਟ ਕਰਦੇ ਸੀ।
ਹੂੰ ਹੂੰ
ਸੋ ਅਸੀਂ ਸੋਚਿਆ ਸੀਗਾ ਕਿ ਯੂਥ ਫੈਸਟੀਵਲ ਦੇ ਵਿੱਚ ਜੇ ਅਸੀਂ ਭੰਗੜੇ ਗਿੱਧਾ, ਅੱਜ ਕੱਲ੍ਹ ਬਹੁਤ ਟਰੈਂਡ ਆ ਭੰਗੜਾ ਔਰ ਗਿੱਧੇ ਦਾ, ਸੋ ਅਸੀਂ ਸੋਚਿਆ ਕਿ ਯੂਥ ਫੈਸਟੀਵਲ ਦੇ ਸਟੂਡੈਂਟਸ ਨੂੰ ਟਾਰਗੇਟ ਕਰਕੇ ਔਰ ਭੰਗੜੇ ਗਿੱਧੇ ਦੇ ਉੱਤੇ ਇੱਕ Song ਜਿਹੜਾ ਉਹ ਕੀਤਾ ਜਾਵੇ।
ਹੂੰ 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 ਕਿਆ ਬਾਤ ਹੈ।
ਹਾਂਜੀ।
ਐਲਬਮ ਦਾ ਗਾਣਾ ਇਹ ਵੀ ਨਾ, ਤੇ ਪਹਿਲਾਂ ਵੀ ਇਹ ਗਾਣੇ ਦੇ ਟਰੈਕ ਕਾਫੀ ਆ ਚੁੱਕੇ, ਸੋ ਟਾਈਟਲ ਟਰੈਕ ਨੂੰ ਇੰਨਾ ਦੇਰ ਨਾਲ ਕਿਉਂ ਕੀਤਾ?
ਹਾਂਜੀ। ਐਕਚੁਅਲੀ ਐਲਬਮ ਜਲਦੀ ਰਿਲੀਜ਼ ਕਰ ਦੇਣੀ ਸੀ, ਲੇਕਿਨ ਵਿੱਚ ਦੁਬਈ ਵਾਲੇ ਸ਼ੇਖ ਆ ਗਿਆ, ਸਰਗੀ, ਅੱਖਰ, ਲਾਹੌਰੀਏ, ਸੋ ਇਸ ਕਰਕੇ ਥੋੜ੍ਹਾ ਜਿਹਾ ਡਿਲੇ ਕੀਤਾ ਕਿ ਕਰਾਊਡਿੰਗ ਨਾ ਜ਼ਿਆਦਾ ਹੋ ਜਾਏ।
ਹਾਂਜੀ, ਲਾਹੌਰੀ। ਹੂੰ ਹੂੰ ਕਿਆ ਪਤਾ।
ਹਾਂਜੀ।
ਸਾਰਿਆਂ ਨੂੰ ਪਤਾ ਕਿ ਨਿਮਰਤ ਦਾ ਜਿਹੜਾ ਸਫ਼ਰ ਹੈ ਵੌਇਸ ਆਫ Punjab ਸ਼ੁਰੂ ਹੋਇਆ ਸੀ ਸੀਜ਼ਨ 1 ਤੋਂ, ਫਿਰ 2 ਤੋਂ, ਐਂਡ ਫਾਈਨਲੀ 3 ਦੇ ਵਿੱਚ ਵਿਨਰ ਦਾ ਜਿਹੜਾ ਖਿਤਾਬ ਉਹ ਨਾਲ ਜੁੜ ਗਿਆ ਸੀ।
ਹਾਂਜੀ। ਹਾਂਜੀ।
ਸੋ ਕਿੰਨੀ ਉਹਦੇ ਲਈ ਮਿਹਨਤ ਕਰਨੀ ਪਈ ਸੀ ਜਦੋਂ ਉਹ ਖਿਤਾਬ ਅਚੀਵ ਕਰਨਾ ਸੀ?
ਕਾਫੀ ਮਿਹਨਤ ਕੀਤੀ ਆ ਸ਼ੁਰੂ ਤੋਂ ਹੀ, ਕਾਫੀ ਆਡੀਸ਼ਨਸ ਕੀਤੇ ਸੀਗੇ ਔਰ ਵੋਇਸ ਆਫ Punjab ਸੀਜ਼ਨ 3 ਤੋਂ ਪਹਿਲਾਂ ਇੱਕ ਐਕਸਪੀਰੀਅੰਸ ਹੋ ਜਾਂਦਾ ਜਦੋਂ ਅਸੀਂ ਰਿਐਲਿਟੀ ਸ਼ੋਜ਼ ਦੇ ਵਿੱਚ ਜਾਂਦੇ ਹਾਂ, ਆਡੀਸ਼ਨਸ ਦਿੰਦੇ ਹਾਂ।
ਹੂੰ ਹੂੰ ਨੋ ਡਾਊਟ। ਹੂੰ ਹੂੰ
ਸੋ ਸੀਜ਼ਨ 1 ਔਰ ਸੀਜ਼ਨ 2 ਤੋਂ ਕਾਫੀ ਐਕਸਪੀਰੀਅੰਸ ਮਿਲਿਆ। ਸੋ ਸੀਜ਼ਨ 3 ਲਈ ਮੈਂ ਹਰ ਇੱਕ ਜ਼ੋਨਰ ਦੇ ਕਾਫੀ ਕਾਫੀ ਜਿਹੜੇ ਗਾਣੇ ਸੀ ਉਹ ਤਿਆਰ ਕਰਕੇ ਗਈ ਸੀ ਤਾਂ ਕਿ ਮੈਨੂੰ ਉੱਥੇ ਜਾ ਕੇ ਕੋਈ ਪ੍ਰੋਬਲਮ ਨਾ ਆਵੇ।
ਹੂੰ ਹੂੰ
ਸੋ ਸੋਚ ਕੇ ਗਈ ਸੀ ਕਿ ਸੀਜ਼ਨ 3 ਤਾਂ ਵਿਨ ਕਰਕੇ ਹੀ ਆਉਣਾ।
ਕਿਆ ਬਾਤ ਹੈ।
ਸੋ
ਸੋ ਸੀਜ਼ਨ 1 ਦੇ ਵਿੱਚ, 2 ਦੇ ਵਿੱਚ ਜਦੋਂ ਰਿਜੈਕਟ ਹੋ ਗਏ ਸੀ, ਨੈਗੇਟਿਵ ਥਾਟ ਨਹੀਂ ਆਇਆ ਕਿ ਨਹੀਂ ਹੁਣ ਅਗਲੀ ਵਾਰੀ ਨਹੀਂ ਆਉਣਾ, that's it ਬਸ?
ਨਹੀਂ, ਮੈਂ ਇੱਕ ਚੀਜ਼ ਦੇ ਪਿੱਛੇ ਪੈ ਜਾ, ਮੈਂ ਕਰਕੇ ਰਹਿੰਦੀ ਹਾਂ।
ਹੂੰ ਹੂੰ
ਸੋ ਮੈਨੂੰ ਸੀਗਾ ਕਿ ਵਿਨਰ ਬਣਨਾ ਹੈ ਤੇ ਬਣ ਕੇ ਰਹਿਣਾ। ਸੋ 1 'ਚ ਵੀ ਗਈ, 2 'ਚ ਵੀ ਔਰ 3 'ਚ ਵਿਨਰ।
ਕਿਆ ਬਾਤ ਹੈ, ਕੰਗ੍ਰੈਚੁਲੇਸ਼ਨ। ਬੈਸਟ ਥਿੰਗ ਕੀ ਹੈ Nimrat Khaira ਦੀ?
ਡੈਡੀਕੇਸ਼ਨ, ਆਪਣੇ ਕੰਮ ਨੂੰ ਲੈ ਕੇ।
ਕਿਸ ਚੀਜ਼ ਨੂੰ ਲੈ ਕੇ? ਕੰਮ ਨੂੰ ਲੈ ਕੇ।
ਹਾਂਜੀ।
ਡੈਡੀਕੇਸ਼ਨ ਤੋਂ ਇਲਾਵਾ ਕਿਸੇ ਹੋਰ ਚੀਜ਼ ਨੂੰ ਚੁਣਨਾ ਹੋਵੇ ਤਾਂ ਕੀ ਚੁਣੋਗੇ?
ਡੈਡੀਕੇਸ਼ਨ, ਸਿਰਫ ਔਰ ਸਿਰਫ ਡੈਡੀਕੇਸ਼ਨ।
ਅੱਛਾ, ਕਿਆ ਬਾਤ ਹੈ। ਬਟਾਲਾ ਇੱਕ ਛੋਟਾ ਜਿਹਾ ਸ਼ਹਿਰ ਹੈ, ਤੁਸੀਂ ਉੱਥੋਂ ਬਿਲੋਂਗ ਕਰਦੇ ਇੱਕ ਪਿੰਡ ਤੋਂ, ਉੱਥੋਂ ਉੱਠ ਕੇ ਇੱਕ ਟਾਈਟਲ ਅਚੀਵ ਕਰਨਾ ਹੈ, ਹੁਣ ਪੂਰੇ ਪੰਜਾਬੀਆਂ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਤੁਹਾਡਾ ਨਾਮ ਚੱਲਦਾ ਹੈ ਨਾ।
ਹਾਂਜੀ।
ਸ਼ੋਜ਼ ਦੀ ਗੱਲ ਕਰੀਏ, ਗਾਣੇ ਦੀ ਗੱਲ ਕਰੀਏ, ਫੇਸ ਦੀ ਗੱਲ ਕਰੀਏ, ਸੋ ਕਿਵੇਂ ਦਾ ਫੀਲ ਹੁੰਦਾ?
ਹਾਂਜੀ। ਹਾਂਜੀ।
ਔਖਾ ਸੀ ਉੱਥੋਂ ਨਿਕਲ ਕੇ ਬਾਹਰ ਆਪਣੇ ਆਪ ਨੂੰ ਪ੍ਰੈਜ਼ੈਂਟ ਕਰਨਾ?
ਹਰ ਇੱਕ ਇਨਸਾਨ ਨੂੰ ਔਖਾ ਹੁੰਦਾ ਜਦੋਂ ਵੀ ਕੋਈ ਨਵਾਂ ਕੰਮ ਸ਼ੁਰੂ ਕਰਦੇ ਆ, ਹਰ ਇੱਕ ਬੰਦੇ ਨੂੰ ਬਹੁਤ ਸਟਰਗਲ ਕਰਨੀ ਪੈਂਦੀ ਹੈ ਔਰ ਔਖਾ ਸੀ ਮੇਰੇ ਲਈ ਵੀ, ਲੇਕਿਨ ਮੇਰੇ ਪੇਰੈਂਟਸ ਦੀ ਬਹੁਤ ਜ਼ਿਆਦਾ ਸਪੋਰਟ ਸੀ।
ਹੂੰ ਹੂੰ
ਮੇਰੇ ਮੋਮ ਡੈਡ ਨੇ ਬਹੁਤ ਸਪੋਰਟ ਕੀਤਾ, ਜਿਹਦੇ ਕਰਕੇ ਮੈਨੂੰ ਥੋੜ੍ਹਾ ਈਜ਼ੀ ਰਿਹਾ।
ਹੂੰ ਹੂੰ ਕਿਆ ਬਾਤ ਹੈ।
ਹਾਂਜੀ।
ਇਹ ਬੀਇੰਗ ਅ ਫੀਮੇਲ ਆਰਟਿਸਟ ਹੈ ਨਾ, ਔਖਾ ਸੀ ਅੱਗੇ ਤੱਕ ਆਉਣਾ?
ਇਹ ਜਸਟ ਇੱਕ ਮਾਈਂਡ ਸੈਟਅਪ ਆ।
ਹੂੰ ਹੂੰ
ਮੈਨੂੰ ਨਹੀਂ ਪਤਾ ਕਿ ਕਿਉਂ ਆਏ ਮਾਈਂਡ ਸੈਟਅਪ ਕਿ ਇੱਕ ਫੀਮੇਲ ਸਿੰਗਰ ਨੂੰ ਮੇਲ ਸਿੰਗਰ ਨਾਲੋਂ ਜ਼ਿਆਦਾ ਸਟਰਗਲ ਕਰਨੀ ਪੈਂਦੀ ਹੈ ਇੰਡਸਟਰੀ 'ਚ।
ਹੂੰ ਹੂੰ
ਐਸਾ ਕੁਛ ਵੀ ਨਹੀਂ ਆ, ਉਹਨਾਂ ਵਾਂਗੂ ਹੀ ਆ। ਔਰ ਜਦੋਂ ਇਸ ਇੰਡਸਟਰੀ 'ਚ ਐਂਟਰ ਹੋਣਾ, ਮਤਲਬ ਇਹ ਐਜ਼ ਅ ਸਿੰਗਰ ਆਪਣਾ ਕਰੀਅਰ ਸਟਾਰਟ ਕਰਨਾ ਔਖਾ, ਕਿਉਂਕਿ ਤੁਹਾਨੂੰ ਵੇਜ਼ ਨਹੀਂ ਪਤਾ ਹੁੰਦੇ ਕਿ ਕਿੰਨਾ ਵੇਜ਼ ਦੇ ਨਾਲ ਤੁਸੀਂ ਆਪਣੇ ਗਾਣਾ ਕਰ ਸਕਦੇ ਹੋ।
ਹੂੰ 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 ਹੂੰ
ਜਦੋਂ ਗਾਣਾ ਆ ਜਾਂਦਾ, ਉਸ ਤੋਂ ਬਾਅਦ ਈਜ਼ੀ ਆ ਜਿੰਨਾ।
ਕਿਆ ਬਾਤ ਹੈ। ਵੌਇਸ ਆਫ Punjab ਸੀਜ਼ਨ 1 ਦੇ ਆਡੀਸ਼ਨ ਦਾ ਤੁਸੀਂ ਕਿਹੜਾ ਗਾਣਾ ਗਾਇਆ ਸੀ, ਯਾਦ ਆ ਤੁਹਾਨੂੰ?
ਆਡੀਸ਼ਨ, ਹਾਂਜੀ, ਨਰਿੰਦਰ ਬੀਬਾ ਜੀ ਦਾ ਗਾਇਆ ਸੀ।
ਤੇ ਮੈਂ ਚਾਹੂੰਗਾ ਤੁਸੀਂ ਜ਼ਰੂਰ ਸੁਣਾ ਦਿਓ ਪਹਿਲਾਂ ਜੀ, ਆਪਾਂ ਉਹ ਤੋਂ ਸ਼ੁਰੂ ਕਰਦੇ ਹਾਂ ਜੀ।
ਹਾਂਜੀ। ਕਾਹਨੂੰ ਮਾਰਦੇ ਚੰਦਰਿਆ ਛਮਕਾ, ਚੰਦਰਿਆ ਛਮਕਾ, ਮੈਂ ਕੱਚ ਦੇ ਗਲਾਸ ਵਰਗੀ, ਫਿਰ ਰੋਵੇਂਗਾ, ਫਿਰ ਰੋਵੇਂਗਾ ਢਿੱਲੇ ਜੇ ਬੁੱਲ ਕਰਕੇ, ਢਿੱਲੇ ਜੇ ਬੁੱਲ ਕਰਕੇ, ਵੇ ਪਾਲੀ ਬੀਬਾ ਜਦੋਂ ਮਰ ਗਈ, ਕਾਹਨੂੰ ਮਾਰਦੇ।
ਕਿਆ ਬਾਤ ਹੈ। ਇੱਕ ਸਿੰਗਰ ਬਣਨਾ ਕਦੋਂ ਸੋਚਿਆ ਸੀ? ਸਕੂਲ ਲਾਈਫ ਦੇ ਵਿੱਚ, ਕਾਲਜ ਲਾਈਫ ਦੇ ਵਿੱਚ, ਜਾਂ ਸ਼ੁਰੂ ਤੋਂ ਸ਼ੌਂਕ ਸੀ ਗਾਇਕੀ ਦੇ ਵੱਲ?
ਮੈਂ ਛੋਟੇ ਹੁੰਦਿਆਂ ਤੋਂ ਸਿੱਖਦੀ ਸੀ। ਮੈਂ ਇੰਡੀਅਨ ਕਲਾਸੀਕਲ ਮਿਊਜ਼ਿਕ ਦੇ ਵਿੱਚ ਵਿਸ਼ਾਰਦ ਕੀਤੀ ਸੀ ਛੋਟੇ ਹੁੰਦੇ ਔਰ ਸਾਰੇ ਕੋ ਕੈਰੀਕੂਲਰ ਐਕਟੀਵਿਟੀਜ਼ ਦੇ ਵਿੱਚ ਪਾਰਟੀਸਪੇਟ ਕਰਦੀ ਸੀ।
ਹੂੰ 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 ਕਿਆ ਬਾਤ ਹੈ, ਵੈਰੀ ਨਾਈਸ।
ਉਸ ਤੋਂ ਬਾਅਦ ਮੈਂ ਮੈਡੀਕਲ ਕਰਨ ਲੱਗ ਪਈ, then ਬਾਇਓਟੈਕ।
ਹੂੰ ਹੂੰ ਹੂੰ
ਬਾਇਓਟੈਕ ਕਰਦਿਆਂ ਕਰਦਿਆਂ ਹੀ ਮੈਂ ਵੋਇਸ ਆਫ Punjab ਦੇ ਵਿੱਚ ਵਿਨਰ ਬਣ ਗਈ।
ਹੂੰ ਹੂੰ
ਉਸ ਤੋਂ ਬਾਅਦ ਮੈਨੂੰ ਪਤਾ ਲੱਗ ਗਿਆ ਕਿ ਮੈਂ ਸਿੰਗਰ ਹੀ ਬਣਨਾ।
ਕਿਆ ਬਾਤ ਹੈ।
ਹਾਂਜੀ।
ਜਦੋਂ ਵੌਇਸ ਆਫ Punjab ਦਾ ਖਿਤਾਬ ਨਾਲ ਜੁੜ ਗਿਆ ਸੀ, ਉਦੋਂ ਕੀ ਕੋਸ਼ਿਸ਼ ਸੀ ਕਿ ਸਿੰਗਲ ਟਰੈਕ ਕੀਤਾ ਜਾਵੇ ਜਾਂ ਐਲਬਮ ਵੱਲ ਜਾਇਆ ਜਾਵੇ?
ਉਸ ਟਾਈਮ ਇੰਨਾ ਜ਼ਿਆਦਾ ਨਹੀਂ, ਉਸ ਟਾਈਮ ਤਾਂ ਖੁਸ਼ੀ ਬਹੁਤ ਸੀਗੀ, ਵੋਇਸ ਆਫ Punjab ਬਣ ਗਿਆ ਬਸ।
ਹਾਂ ਹਾਂ
ਫਿਰ ਉਸ ਤੋਂ ਬਾਅਦ ਮੇਰਾ panjaab records ਦੇ ਨਾਲ ਮੈਂ ਆਪਣਾ career as a singer start ਕੀਤਾ ਅਤੇ ਹੁਣ।
ਹੂੰ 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 ਨਿਮਰਤ ਜੀ, ਬਹੁਤ ਸਾਰੇ ਲੋਕਾਂ ਨੂੰ ਲੱਗਦਾ ਕਿ ਜਿਹੜਾ ਤੁਹਾਡਾ ਪਹਿਲਾ ਅਫੀਸ਼ੀਅਲ ਗਾਣਾ ਸੀ ਉਹ ਸੀ ਇਸ਼ਕ ਕਚਹਿਰੀ, ਪਰ ਮੇਰੇ ਖਿਆਲ ਦੇ ਵਿੱਚ ਪਹਿਲਾਂ ਨਿਸ਼ਾਨ ਭੁੱਲਰ ਦੇ ਨਾਲ ਡਿਊਟ ਗਾਣਾ ਆ ਚੁੱਕਾ ਹੈ ਨਾ।
ਹਾਂਜੀ
ਸੋ ਆਪਣੇ ਲਈ ਆਪਣੇ ਆਪ ਨੂੰ ਪ੍ਰੈਜ਼ੈਂਟ ਕਰਨਾ ਸ਼ੁਰੂਆਤੀ ਦੇ ਵਿੱਚ ਡਿਊਟ ਗਾਣੇ ਦੇ ਨਾਲ?
ਹਾਂਜੀ ਹਾਂਜੀ। ਨਹੀਂ, ਕੁਛ ਐਸਾ ਨਹੀਂ। ਇਸ਼ਕ ਕਚਹਿਰੀ ਗਾਣਾ ਅਸੀਂ ਪਹਿਲਾਂ ਡੱਬ ਕਰ ਚੁੱਕੇ ਸੀ ਔਰ ਫਿਰ ਉਸ ਤੋਂ ਬਾਅਦ ਵੈਸੇ ਹੀ ਉਹ ਗਾਣਾ ਕਰ ਲਿਆ ਸੀ।
ਹੂੰ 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 ਇਸ਼ਕ ਕਚਹਿਰੀ ਜਿਹੜੇ ਬੋਲ ਸੀ ਬੜੇ ਸੋਹਣੇ ਸੀ, ਚੱਕਵੇਂ ਸੀ, ਨਾਲ ਸੋਹਣੇ ਵੀ ਸੀ।
ਹਾਂਜੀ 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 ਹਾਂਜੀ।
ਸੋ ਮੈਂ ਚਾਹੂੰਗਾ ਉਹ ਵੀ ਗਾਣਾ ਸੁਣ ਲਈ ਪਹਿਲਾਂ ਤੁਹਾਡੇ ਕੋਲ ਆਪਾਂ ਜੀ।
ਮੈਨੂੰ ਵਰਸਾਚਿਆਂ ਦੀ ਲੋੜ ਨਹੀਂ, ਬਸ ਦਿਲ ਨਾ ਤੂੰ ਹੋਰ ਕਿਤੇ ਜੋੜ ਲਈ। ਦਿਲ ਓਨਾ ਚਿਰ ਰਹੂ ਤੇਰਾ ਨਾਂ ਬੋਲਦਾ, ਜਿੰਨਾ ਚਿਰ ਨਹੀਂ ਉਹਦੇ ਮੇਰੀ ਸੜਦੀ। ਇਸ਼ਕ ਕਚਹਿਰੀ ਚ ਨਾ ਲਾ ਦੇ ਕੋਈ ਕੇਸ, ਸਾਰੀ ਉਮਰ ਤਰੀਕਾਂ ਰਹੂੰ ਭਰਦੀ।
ਕਿਆ ਬਾਤ ਹੈ। ਆਪਣੇ ਆਪ ਨੂੰ ਮੋਲਡ ਕਰਨਾ ਕਿੰਨਾ ਜ਼ਰੂਰੀ ਹੁੰਦਾ ਜਦੋਂ ਆਪਾਂ ਇੱਕ ਪ੍ਰੋਫੈਸ਼ਨਲੀ ਇੱਕ ਕਿਸੇ ਵੀ ਕੰਮ ਦੇ ਵਿੱਚ ਆਏ ਨੇ, ਹਨਾ? ਜੇ ਆਪਾਂ ਵੌਇਸ ਆਫ Punjab ਦੀ ਗੱਲ ਕਰੀਏ, ਉਹ ਸਿੰਤ ਚੁੰਨੀ ਹੁੰਦੀ ਸੀ ਸਾਦਗੀ, ਹਨਾ, ਐਂਡ ਉਸ ਤੋਂ ਬਾਅਦ ਟੋਟਲੀ ਅਰਬਨ ਚੇਂਜ ਆ ਗਿਆ।
ਐਕਚੁਅਲੀ ਉਦੋਂ ਵੀ ਜ਼ੋਨਰਸ ਦੇ ਹਿਸਾਬ ਨਾਲ, ਜਦੋਂ ਫੋਕ ਗਾਉਂਦੀ ਸੀ ਉਦੋਂ ਉਸੇ ਹਿਸਾਬ ਦਾ ਡਰੈਸਅਪ ਔਰ ਜਿਸ ਹਿਸਾਬ ਦਾ ਗਾਣਾ ਹੋਵੇ ਉਸ ਹਿਸਾਬ ਦਾ ਡਰੈਸਅਪ ਹੋਣਾ I think ਇਹ ਜ਼ਰੂਰੀ ਆ।
ਹਾਂ ਹਾਂ ਹੂੰ ਹੂੰ
ਬਾਕੀ ਗਰੂਮ ਅਪ ਹੋਣਾ ਇੰਡਸਟਰੀ ਦਾ ਰੂਲ ਆ।
ਹੂੰ ਹੂੰ
ਇੱਥੇ ਜਿੰਨੇ ਵੀ ਆਰਟਿਸਟ ਆਉਂਦੇ ਆ, ਸਾਰੇ ਗਰੂਮ ਅਪ ਹੁੰਦੇ ਆ ਔਰ ਮੈਨੂੰ ਲੱਗਦਾ ਜ਼ਰੂਰੀ ਵੀ ਆ।
ਹੂੰ ਹੂੰ
ਸੋ ਹਰ ਜ਼ੋਨਰ ਗਾਉਣਾ ਵੀ ਜ਼ਰੂਰੀ ਆ। ਸੋ ਮੈਂ ਜੇ ਅਰਬਨ ਗਾਉਂਗੀ ਤੇ ਮੇਰਾ ਡਰੈਸਅਪ ਅਰਬਨ ਹੋਏਗਾ, ਜੇ ਪੰਜਾਬੀ ਹੋਏਗਾ ਫਿਰ ਬਿਲਕੁਲ Punjabi.
ਹੂੰ ਹੂੰ। ਕਿਆ ਬਾਤ ਹੈ। ਹੂੰ ਹੂੰ। ਡਰੈਸ ਅਪ Punjabi ਸੂਟ ਹੈ।
ਹਾਂਜੀ।
ਤੁਹਾਡਾ ਆਪਣਾ ਫੇਵਰਟ ਜ਼ੋਨਰ ਕਿਹੜਾ ਤੁਹਾਨੂੰ ਵਧੀਆ ਲੱਗਦਾ ਹੋਵੇ ਗਾਉਣਾ ਉਹਦੇ ਵਿੱਚ?
ਫੋਕ।
ਫੋਕ ਗਾਉਣਾ।
ਹਾਂਜੀ।
ਫੋਕ ਦੇ ਵਿੱਚ ਕਿਹਨੂੰ ਸਟਾਰਟਿੰਗ ਤੋਂ ਫੋਲੋ ਕਰਦੇ ਆ ਰਹੇ ਹੋ ਤੁਸੀਂ?
ਫੋਕ ਦੇ ਵਿੱਚ ਲਾਈਕ ਪੁਰਾਣੇ ਸਾਰੇ ਸਿੰਗਰਸ ਨੂੰ ਤਾਂ ਸੁਣਦੇ ਆਏ ਰਹੇ ਹਾਂ, ਬਾਕੀ ਮਿਰਜ਼ਾ, ਜੁਗਨੀ, ਸੁਹਾਗ, ਉਹ ਸਾਰੇ।
ਹੂੰ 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 ਹੂੰ। ਤਿੰਨ ਸੀਜ਼ਨ ਤੁਸੀਂ ਪਾਰਟਿਸਿਪੇਟ ਕੀਤਾ, ਕਦੀ ਕੋਈ ਐਸਾ ਇਨਸੀਡੈਂਟ ਹੋਇਆ ਜਿਹਨੇ ਸ਼ੌਕ ਕੀਤਾ ਹੋਵੇ, ਮਤਲਬ ਜਿਹਨੇ ਬੰਦੇ ਨੂੰ ਇੱਕ ਵਾਰੀ ਰੋਕ ਦਿੰਦਾ ਹਨਾ, ਕੋਈ ਐਸਾ ਇਨਸੀਡੈਂਟ ਹੋ ਜਾਂਦਾ ਮਤਲਬ ਜਿਹਨੂੰ ਬੰਦਾ ਸਟਾਪ ਹੋ ਜਾਂਦਾ, ਰੁਕ ਜਾਂਦਾ ਉੱਥੇ?
ਇਨਸੀਡੈਂਟ ਨਹੀਂ, ਮੈਂ ਵੌਇਸ ਆਫ Punjab ਸੀਜ਼ਨ 2 ਦੇ ਵਿੱਚ ਜਦੋਂ ਸਿਰਫ ਗ੍ਰੈਂਡ ਫਿਨਾਲੇ ਤੋਂ ਇੱਕ ਦਿਨ ਪਹਿਲਾਂ ਆਊਟ ਹੋ ਗਈ ਸੀ, ਉਦੋਂ ਥੋੜ੍ਹਾ ਇੱਕ ਵਾਰੀ।
ਹੂੰ ਹੂੰ। ਹਾਂਜੀ। ਹੂੰ। ਕਿਵੇਂ ਸੈਡ ਮੂਮੈਂਟ ਹੋਣਾ ਪੂਰਾ ਨਾ।
ਹਾਂਜੀ, ਸੈਡ ਮੂਮੈਂਟ ਸੀਗਾ ਔਰ ਉਸ ਤੋਂ ਬਾਅਦ ਮੈਨੂੰ ਡਰ ਸੀਗਾ ਕਿ ਜੇ ਮੈਂ ਸੀਜ਼ਨ 3 ਦੇ ਵਿੱਚ ਗਈ ਤੇ ਉਹ ਨਾ ਹੋਵੇ ਕਿ ਮੈਂ ਸੈਮੀ ਫਾਈਨਲਸ ਤੋਂ ਪਹਿਲਾਂ ਆਊਟ ਹੋ ਜਾਂ, ਕਿਉਂਕਿ ਰਿਐਲਿਟੀ ਸ਼ੋਅ ਦੇ ਵਿੱਚ ਸਿਰਫ ਤੁਹਾਨੂੰ 5 ਮਿੰਟ ਮਿਲਦੇ ਆਪਣੇ ਆਪ ਨੂੰ ਪ੍ਰੂਵ ਕਰਨ ਦੇ।
ਹੂੰ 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 ਹੂੰ।
ਤੁਸੀਂ ਜਿੰਨੇ ਮਰਜ਼ੀ ਵਧੀਆ ਸਿੰਗਰ ਹੋ ਜਾਂ ਨਾ ਹੋ, ਜੇ ਉਸ 5 ਮਿੰਟ 'ਚ ਤੁਹਾਡੇ ਕੋਲ ਨਹੀਂ ਪਰਫੋਰਮ ਹੋਇਆ ਤਾਂ ਤੁਸੀਂ ਬਾਹਰ ਹੋ।
ਕਿਆ ਬਾਤ ਹੈ। ਹੂੰ ਹੂੰ
ਸੋ ਮੈਨੂੰ ਡਰ ਸੀਗਾ ਕਿ ਵੌਇਸ ਆਫ Punjab ਸੀਜ਼ਨ 3 'ਚ ਮੈਂ ਪਹਿਲਾਂ ਨਾ ਨਿਕਲ ਨਿਕਲ ਜਾਵਾਂ।
ਹੂੰ ਹੂੰ।
ਸੋ ਮੈਂ ਥੋੜ੍ਹਾ ਜਿਹਾ ਡਰਦੀ ਸੀ, ਬਟ ਪੇਰੈਂਟਸ ਨੇ ਕਿਹਾ ਕਿ ਨਹੀਂ, ਤੂੰ ਜਾ ਸੀਜ਼ਨ 3 ਦੇ ਵਿੱਚ।
ਕਿਆ ਬਾਤ।
ਸੋ ਮੈਂ ਫਿਰ ਪੂਰੀ ਮਿਹਨਤ ਕਰਕੇ ਸੀਜ਼ਨ 3 ਦੇ ਵਿੱਚ ਗਈ।
ਮਤਲਬ ਉਦੋਂ ਸੋਚ ਲਿਆ ਸੀਜ਼ਨ 3 ਦੇ ਵਿੱਚ ਜਾਣਾ ਤੇ ਫਿਰ ਵਿਨਰ ਦਾ ਖਿਤਾਬ ਬਣ ਕੇ ਆਉਣਾ।
ਹਾਂਜੀ, ਹਾਂਜੀ,
ਵਰਸਟੈਲਿਟੀ ਦੀ ਗੱਲ ਕਰਦੇ ਹਨਾ, ਸਿੰਗਰ ਦੇ ਤੁਹਾਡੇ ਵਿੱਚ ਹਰ ਗਾਣੇ ਵਿੱਚ ਵੱਖਰੀ ਵਰਸਟੈਲਿਟੀ ਮਿਲਦੀ ਇੱਕ, ਸੋ ਕਿੰਨੀ ਜ਼ਰੂਰੀ ਇੱਕ ਸਿੰਗਰ ਦੇ ਲਈ?
ਹਾਂਜੀ। I think versatility most important ਆ। ਇੱਕੋ ਤਰ੍ਹਾਂ ਦਾ ਗਾਈ ਜਾਣਾ ਮਾੜੀ ਗੱਲ ਨਹੀਂ ਆ, ਲੇਕਿਨ ਜੇ ਤੁਸੀਂ ਸਿੱਖੇ ਹੋਏ ਹੋ, ਇੰਨੀ ਮਿਹਨਤ ਕੀਤੀ ਆ, ਇੰਨੇ ਸਾਲ ਸਿੱਖੇ ਆ, ਤੇ ਕੁਛ ਅਲੱਗ ਹੋਣਾ ਚਾਹੀਦਾ ਹੈ।
ਹੂੰ ਹੂੰ ਹੂੰ
ਸੋ ਹਰ ਜ਼ੋਨਰ ਦਾ ਗਾਉਣਾ ਆਉਣਾ ਚਾਹੀਦਾ।
ਹੂੰ ਹੂੰ। ਕਿਆ ਪਤਾ। ਅਗਰ ਤੁਸੀਂ ਸਿੰਗਰ ਨਾ ਹੁੰਦੇ ਤਾਂ Nimrat Khaira ਕੀ ਹੁੰਦੀ?
ਮੈਂ ਅੱਗੇ ਵੀ ਸਾਰੇ ਇੰਟਰਵਿਊਜ਼ 'ਚ ਦੱਸਿਆ, IPS officer ਔਰ ਰਿਸਰਚ ਫੀਲਡ ਵਿੱਚ ਮੈਂ।
ਅੱਛਾ, ਸ਼ੌਂਕ ਸੀ ਉਹਦਾ ਵੀ ਸ਼ੁਰੂ ਤੋਂ ਨਾਲ?
ਹਾਂਜੀ, ਮੈਂ ਆਪਣੇ ਐਕੈਡੈਮਿਕਸ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਸੀਗੀ ਔਰ ਮੈਂ GNDU university ਦੀ ਗੋਲਡ ਮੈਡਲਿਸਟ ਵੀ ਹਾਂ।
ਹੂੰ ਹੂੰ। ਕਿਆ ਬਾਤ ਹੈ, ਵੈਰੀ ਨਾਈਸ ਸੀ।
ਹਾਂਜੀ, ਹਾਂ।
ਸੋ ਟਰਾਈ ਕੀਤਾ ਕਦੀ IPS ਦੇ ਲਈ?
ਨਹੀਂ, ਫਿਰ ਮੈਂ ਬਾਇਓਟੈਕ ਕਰਨ ਤੋਂ ਬਾਅਦ ਇੱਧਰ ਹੀ ਵਿਨਰ ਬਣ ਗਈ। ਫਿਰ ਮੈਂ ਆਪਣੇ ਆਪ ਨੂੰ ਸੋਚਿਆ ਕਿ ਹੁਣ ਮੈਨੂੰ ਲੱਗਦਾ ਕਿ ਮੈਂ ਖੁਦ ਨੂੰ ਪਤਾ ਹੁੰਦਾ ਤੇ ਮੈਨੂੰ ਲੱਗਦਾ ਸੀਗਾ ਕਿ ਹੁਣ ਮੈਨੂੰ ਸਿੰਗਿੰਗ ਫੀਲਡ 'ਚ ਜਾਣਾ ਚਾਹੀਦਾ।
ਹੂੰ ਹੂੰ। ਕਿਆ ਬਾਤ ਹੈ। ਸਾਰੇ ਜਿਹੜੇ ਟਰੈਕ ਹੈ ਨਾ, ਵਧੀਆ ਵਧੀਆ ਬੀਟ ਵਾਲੇ ਗਾਣੇ ਆ ਨਾ। ਰੀਸੈਂਟਲੀ ਉਸ ਤੋਂ ਪਹਿਲਾਂ ਗਾਣਾ ਵੀ ਆਇਆ ਚੰਗਾ ਲੱਗਦਾ ਹੈ ਨਾ, ਉਹ ਗਾਣਾ ਇੱਕ ਰੋਮਾਂਟਿਕ ਬੜਾ ਸਮੂਥਲੀ ਵੇ ਨਾਲ ਚੱਲ ਰਿਹਾ ਹੈ ਨਾ, ਉਹ ਗਾਣਾ ਦਾ ਕਿਵੇਂ ਆਈਡੀਆ ਹੈ, ਕਨਸੈਪਟ ਮਾਈਂਡ ਦੇ ਵਿੱਚ?
ਹਾਂਜੀ, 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 ਹਾਂਜੀ। ਉਹ ਜਿਸ ਦਿਨ ਉਹਦੀ ਕੰਪੋਜੀਸ਼ਨ ਸੁਣੀ ਸੀ, ਕਾਫੀ ਵਧੀਆ ਲੱਗੀ ਸੀ।
ਹੂੰ ਹੂੰ
ਸੋ ਸਾਨੂੰ ਲੱਗਾ ਕਿ ਇਹ ਇੱਦਾਂ ਦਾ ਗਾਣਾ ਵੀ ਕਰ ਲੈਣਾ ਚਾਹੀਦਾ।
ਹੂੰ।
ਹਾਂਜੀ।
ਤੁਹਾਨੂੰ ਲੱਗਦਾ ਕਿ ਉਹਨੂੰ ਆਪਾਂ ਬੀਟ ਦੇ ਵਿੱਚ ਹੀ ਨਿਭਾ ਸਕਦੇ ਇਸ ਗਾਣੇ ਨੂੰ?
ਬੀਟ ਦੇ ਵਿੱਚ, ਹਾਂਜੀ, ਨਿਭਾਉਂਦੇ ਰਹੇ ਅਸੀਂ ਸਟੇਜ ਦੇ ਉੱਪਰ ਲਾਈਵ।
ਹਾਂ। ਤੇ ਜੇ ਹੁਣ ਉਹਨੂੰ ਉਸੇ ਗਾਣੇ ਨੂੰ ਬੀਟ 'ਚ ਕਰਨਾ ਹੋਵੇ ਰੋਮਾਂਟਿਕ ਨੂੰ?
ਹੁਣ ਤਾਂ ਇੰਸਟਰੂਮੈਂਟਸ ਨਹੀਂ ਨਾ ਹੈਗੇ, ਹੁਣ ਉਹਨੂੰ ਕੀ ਬੀਟ 'ਚ ਕਰਾਂਗੇ।
ਆਲਰਾਈਟ, ਚਲੋ ਤੁਸੀਂ ਉਹ ਜਿਸ ਹਿਸਾਬ ਦਾ ਹੈਗਾ ਤੁਸੀਂ ਉਸ ਹਿਸਾਬ ਸੁਣਾ ਦਿਓ ਜੀ।
ਹਾਂਜੀ।
ਉਂਝ ਹੈ ਉਹ ਵੇਲਾ ਪਰ ਕੰਮਕਾਰ ਬੜੇ ਨੇ, ਉੱਤੋਂ ਮੈਂ ਵੀ ਕੀ ਕਰਾਂ ਉਹਦੇ ਯਾਰ ਬੜੇ ਨੇ।
ਕਿਆ ਬਾਤ ਹੈ,
ਪਿਆਰ ਨਹੀਂ ਕਰਨਾ ਫਿਰ ਲੜ ਹੀ ਲਿਆ ਕਰੇ, ਘੱਟੋ ਘੱਟ ਮੈਸੇਜਾਂ ਨੂੰ ਉਹ ਪੜ੍ਹ ਹੀ ਲਿਆ ਕਰੇ।
ਕਿਆ ਬਾਤ ਹੈ,
ਉਂਝ ਪੜ੍ਹਦਾ ਬੜੇ ਅਖਬਾਰ, ਪਰ ਤਾਂ ਵੀ ਚੰਗਾ ਲੱਗਦਾ।
ਕਿਆ ਬਾਤ ਹੈ, ਕਿਆ ਬਾਤ ਹੈ। ਡਰੈਸਸ ਬੜੀਆਂ ਸੋਹਣੀਆਂ ਸੀ ਨਾ ਗਾਣੇ ਦੇ ਵਿੱਚ, ਜਿਹੜੀ ਆਪਣੀ ਡਰੈਸਸ ਹੁੰਦੀ ਹੈ ਗਾਣੇ ਲਈ ਖੁਦ ਚੂਜ਼ ਕਰਦੇ ਹੋ ਜਾਂ ਫਿਰ ਡਾਇਰੈਕਟਰ ਚੋਇਸ ਹੁੰਦੀ ਸਾਰੀ?
ਹਾਂਜੀ ਹਾਂਜੀ, ਖੁਦ ਵੀ ਕਰਦੀ ਹਾਂ ਔਰ ਮੇਰੇ ਡਿਜ਼ਾਈਨਰ ਨੇ ਕਿਰਨ ਸੰਧੂ, ਉਹ ਵੀ ਕਰਦੇ ਨੇ।
ਹੂੰ ਹੂੰ Nimrat Khaira ਦੇ ਹੁਣ ਮੋਸਟਲੀ ਜਿਹੜੇ ਸ਼ੋਜ਼ ਹੁੰਦੇ ਨਾ ਬਾਹਰ ਦੇ ਬਹੁਤ, ਚਾਹੇ ਤੀਆਂ ਦੇ ਮੇਲੇ ਦੀ ਗੱਲ ਕੀਤੀ ਜਾਵੇ ਜਾਂ ਹੋਰ ਜਿਹੜੇ ਬਾਹਰ ਮੇਲੇ ਲੱਗਦੇ ਰਹਿੰਦੇ, ਥੋੜੀ ਡਿਮਾਂਡ ਜ਼ਿਆਦਾ ਵੱਧ ਗਈ, ਇਹਦਾ ਕਾਰਨ ਕੀ ਮੰਨਦੇ ਹੋ?
ਹਾਂਜੀ ਹਾਂਜੀ।
ਤੁਹਾਡੀ ਵੱਖਰੀ ਜਿਹੜੀ ਵੋਕਲ ਆ ਉਹਦੇ ਕਰਕੇ ਜਾਂ ਨਿਮਰਤ ਦਾ ਫੇਸ?
ਬਾਹਰ ਸ਼ੋਜ਼ ਦੇ ਵਿੱਚ ਲਾਈਕ ਮੈਂ ਜਦੋਂ ਵੌਇਸ ਆਫ Punjabi ਬਣੀ ਸੀਗੀ, ਉਦੋਂ ਵੀ ਕਾਫੀ ਜਾਣਿਆਂ ਨੇ ਕਿਹਾ ਸੀ ਬਾਹਰ ਸ਼ੋਜ਼ ਲਾਉਣ ਨੂੰ।
ਹੂੰ ਹੂੰ
I think ਬਾਹਰ ਫੋਕ ਨੂੰ ਬਹੁਤ ਜ਼ਿਆਦਾ ਪ੍ਰੈਫਰੈਂਸ ਦਿੰਦੇ, ਲਾਈਵ ਸਿੰਗਿੰਗ ਨੂੰ ਬਹੁਤ ਜ਼ਿਆਦਾ ਪ੍ਰੈਫਰੈਂਸ ਦਿੰਦੇ, ਸ਼ਾਇਦ ਤਾਂ ਕਰਕੇ।
ਹਾਂਜੀ, ਨੋ ਡਾਊਟ। ਹੂੰ ਹੂੰ ਹਾਂਜੀ, ਤੁਸੀਂ ਬਹੁਤ ਸਾਰੇ ਸ਼ੋਜ਼ ਕੀਤੇ ਬਾਹਰ, ਕੋਈ ਐਸਾ ਇੰਸੀਡੈਂਟ ਜੁੜਿਆ ਹੋਇਆ ਨਾਲ ਜਿਹੜਾ ਅੱਜ ਤੱਕ ਯਾਦ ਰਹਿੰਦਾ ਹਮੇਸ਼ਾ ਸ਼ੋਅ ਦੌਰਾਨ ਵਾਲਾ ਕੋਈ?
ਮੈਂ ਰੀਸੈਂਟਲੀ ਇਫਸਾ 'ਤੇ ਪਰਫੋਰਮ ਕੀਤਾ ਸੀ, ਇੰਟਰਨੈਸ਼ਨਲ ਫਿਲਮ ਫੈਸਟੀਵਲ।
ਕਿਆ ਬਾਤ।
ਸੋ ਉਹ ਮੇਰਾ ਹੁਣ ਤੱਕ ਦਾ ਬੈਸਟ ਐਵਰ ਸ਼ੋਅ ਸੀਗਾ, ਕਿਉਂਕਿ ਉੱਥੇ ਬਹੁਤ ਜ਼ਿਆਦਾ ਪਿਆਰ ਮਿਲਿਆ।
ਹੂੰ ਹੂੰ
ਵੈਸੇ ਵੀ ਮੈਂ ਜਦੋਂ ਵੀ ਕੈਨੇਡਾ ਸ਼ੋਅ ਲਗਾਉਂਦੀ ਹਾਂ, ਪਤਾ ਨਹੀਂ ਉੱਥੇ ਬਹੁਤ ਜ਼ਿਆਦਾ ਐਪਰੀਸੀਏਸ਼ਨ ਮਿਲਦੀ ਹੈ।
ਹੂੰ ਕਿਆ ਬਾਤ। ਐਂਡ ਕਿਹੜੇ ਗਾਣੇ ਦੀ ਡਿਮਾਂਡ ਹਮੇਸ਼ਾ ਜ਼ਿਆਦਾ ਰਹਿੰਦੀ ਹਰ ਸ਼ੋਅ ਦੇ ਵਿੱਚ?
ਅੱਜ ਕੱਲ੍ਹ ਤੇ ਸਰਗੀ ਔਰ ਦੁਬਈ ਵਾਲੇ ਸ਼ੇਖ ਦੀ ਜ਼ਿਆਦਾ ਰਹਿੰਦੀ ਆ।
ਕਿਆ ਬਾਤ ਹੈ। Nimrat Khaira, ਫਾਈਨਲੀ ਆਪਾਂ Single Tracks ਐਲਬਮ ਤੋਂ ਬਾਅਦ ਫਿਲਮਾਂ ਦੇ ਵਿੱਚ ਵੀ ਆਪਾਂ ਦੇਖ ਰਹੇ ਹਾਂ ਲਾਹੌਰੀਏ ਦੇ ਵਿੱਚ।
ਹਾਂਜੀ।
ਲਾਹੌਰੀਏ ਦੇ ਵਿੱਚ ਜਿਹੜਾ ਪਹਿਲਾਂ ਤੁਹਾਨੂੰ ਲੈਣ ਦਾ ਅਪਰੋਚ ਕਾਲ ਕਿਹਦੀ ਸੀ ਉਹਲੀ?
ਕਾਰਜ ਗਿੱਲ ਭਾਜੀ ਹੁਣਾਂ ਦੀ ਕਾਲ ਆਈ ਸੀਗੀ, ਅੰਬਰਸਰ ਹੁਣਾਂ ਦੀ, ਕਿ ਇਵੇਂ ਇਵੇਂ ਮੂਵੀ ਲਾਹੌਰੀਏ ਦੇ ਵਿੱਚ ਰੋਲ ਆ।
ਹੂੰ ਹੂੰ ਹੂੰ
ਸੋ ਵਧੀਆ ਲੱਗਾ ਕਿਉਂਕਿ team ਬਹੁਤ ਵਧੀਆ।
And what was your first ਰਿਐਕਸ਼ਨ ਜਦੋਂ ਕਾਲ ਆਈ?
ਕਾਫੀ ਖੁਸ਼ੀ ਹੋਈ।
ਲੱਗਦਾ ਸੀ ਕਿ ਰੋਲ ਕਰਨਾ ਚਾਹੀਦਾ ਉਦੋਂ?
ਹਾਂਜੀ ਬਿਲਕੁਲ, ਕਿਉਂਕਿ ਟੀਮ ਬੈਸਟ ਟੀਮ ਸੀ, ਕਿਉਂਕਿ ਮੈਂ ਸੋਚਿਆ ਸੀਗਾ ਕਿ ਜਦੋਂ ਵੀ ਫਿਲਮਸ ਦੇ ਵਿੱਚ ਐਂਟਰੀ ਕਰੂੰਗੀ ਬੈਸਟ ਟੀਮ ਦੇ ਨਾਲ। ਸੋ ਮੈਨੂੰ ਨਹੀਂ ਲੱਗਦਾ ਉਸ ਤੋਂ ਬੈਸਟ ਟੀਮ ਕੋਈ ਸੀਗੀ।
ਹੂੰ ਹੂੰ
ਅਮਰਿੰਦਰ ਸਰ ਸੀ, ਗੁੱਗੂ ਗਿੱਲ ਜੀ ਸੀ ਔਰ ਮੋਸਟ ਇੰਪੋਰਟੈਂਟਲੀ ਅੰਬਰ ਸਰ ਸੀਗੇ।
ਹੂੰ ਹੂੰ ਅੰਬਰ, ਹਾਂਜੀ, ਕਿਆ ਬਾਤ। ਫਿਲਮ ਨੂੰ ਬਹੁਤ ਵਧੀਆ ਪਿਆਰ ਮਿਲਿਆ, ਸੋ ਇਸ ਤੋਂ ਇਲਾਵਾ ਤੁਹਾਡੇ ਕਰੈਕਟਰ ਨੂੰ ਵੀ ਬਹੁਤ ਵਧੀਆ ਸਰਾਹਿਆ ਗਿਆ ਹੈ ਨਾ, ਪਸੰਦ ਕੀਤਾ ਗਿਆ Nimrat Khaira ਨੂੰ।
ਹਾਂਜੀ ਹਾਂਜੀ।
ਅਪਕਮਿੰਗ ਫਿਲਮਸ ਦੇ ਵਿੱਚ ਕਦੋਂ ਦੇਖਾਂਗੇ ਨਿਮਰਤ ਨੂੰ ਆਪਾਂ?
ਲਾਈਕ ਮੂਵੀਜ਼ ਨੂੰ ਇੰਨੀ ਜ਼ਿਆਦਾ ਹਾਲੇ ਮੈਂ ਪ੍ਰੈਫਰੈਂਸ ਨਹੀਂ ਦੇ ਰਹੀ, ਕਿਉਂਕਿ ਸਿੰਗਿੰਗ ਨੂੰ ਹਾਲੇ ਹੋਰ ਉੱਪਰ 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 ਲੈ ਕੇ ਜਾਣਾ।
ਹੂੰ ਹੂੰ
ਬਾਕੀ ਮੀਟਿੰਗਸ ਚੱਲ ਰਹੀਆਂ ਮੂਵੀਜ਼ ਲਈ, ਦੇਖੋ ਕੀ ਫਾਈਨਲ ਕਰਦੇ ਆ।
ਹੂੰ ਹੂੰ Nimrat Khaira ਦਾ ਪੰਜਾਬੀ ਇੰਡਸਟਰੀ ਵਿੱਚ ਕੋਈ ਕੰਪੀਟੀਟਰ ਹੈਗਾ?
ਕੰਪੀਟੀਟਰ ਮੇਲ ਔਰ ਫੀਮੇਲ, I think ਕਿ ਕੰਪੀਟੀਸ਼ਨ ਜਿਹੜਾ ਉਹ ਮੈਂ ਇਹ ਨਹੀਂ ਕਹਿੰਦੀ ਕਿ ਵੀ ਮੈਂ ਬਿਲਕੁਲ ਵੀ ਕੰਪੀਟੀਸ਼ਨ ਸਮਝਦੀ ਨਹੀਂ ਆ ਕਿਸੇ ਨਾਲ।
ਹਾਂ ਹਾਂ ਹਾਂ
ਲਾਈਕ ਇੱਕ ਹੈਲਦੀ ਕੰਪੀਟੀਸ਼ਨ ਦਿਮਾਗ ਦੇ ਵਿੱਚ ਹਮੇਸ਼ਾ ਹੋਣਾ ਚਾਹੀਦਾ ਕਿ ਜੇ ਕਿਸੇ ਨੇ ਤੁਹਾਡੇ ਤੋਂ ਬੈਟਰ ਕੀਤਾ ਤਾਂ ਤੁਸੀਂ ਉਸ ਤੋਂ ਅਗਲੀ ਵਾਰੀ ਹੋਰ ਬੈਟਰ ਕਰਨਾ।
ਹੂੰ ਹੂੰ ਹਾਂਜੀ ਹਾਂਜੀ,
ਲੈਗ ਪੁਲਿੰਗ ਨਹੀਂ, ਇੱਕ ਹੈਲਦੀ ਕੰਪੀਟੀਸ਼ਨ।
ਕਿਆ ਬਾਤ ਹੈ,
ਬਾਕੀ ਮੈਂ ਆਪਣੇ ਵੱਲ ਜ਼ਿਆਦਾ ਫੋਕਸ ਕਰਦੀ ਹਾਂ ਕਿ ਮੈਂ ਜੇ ਇੱਕ ਵਾਰੀ 90% ਦਿੱਤਾ ਤਾਂ ਅਗਲੀ ਵਾਰੀ 100% ਦੇਣਾ।
ਵੈਰੀ ਨਾਈਸ। ਇੰਡਸਟਰੀ ਵਿੱਚ ਸਭ ਤੋਂ ਵਧੀਆ ਕਿਹੜਾ ਆਰਟਿਸਟ ਲੱਗਦਾ ਮੇਲ ਦੇ ਵਿੱਚੋਂ?
ਮੇਲਸ ਦੇ ਵਿੱਚੋਂ ਕਾਫੀ ਗੁਰਦਾਸ ਮਾਨ ਸਾਹਿਬ, ਸਤਿੰਦਰ ਸਰਤਾਜ ਜੀ, Diljit Dosanjh, ਅਮਰਿੰਦਰ ਗਿੱਲ, ਗਿੱਪੀ ਗਰੇਵਾਲ ਜੀ।
ਹੂੰ ਹੂੰ ਕੋਈ ਐਸਾ ਇੱਕ ਜਿਹਦਾ ਸਟਾਈਲ ਤੇ ਗਾਉਣ ਦਾ ਸਟਾਈਲ, ਲਾਈਫ ਦਾ ਸਟਾਈਲ ਬੜਾ ਵਧੀਆ ਲੱਗਦਾ ਹੋਵੇ ਹਮੇਸ਼ਾ ਹੀ?
Diljit Dosanjh.
Diljit Dosanjh, ਕਿਆ ਬਾਤ ਹੈ। ਫਿਲਮ ਲਾਹੌਰੀ ਦੀ ਗੱਲ ਕਰੀਏ, ਉਹ 'ਚੋਂ ਗਾਣਾ ਬਹੁਤ ਵਧੀਆ ਮਕਬੂਲ ਹੋਇਆ ਅੱਖਰ, ਜਿਹਨੂੰ ਅਮਰਿੰਦਰ ਗਿੱਲ ਭਾਜੀ ਨੇ ਵੀ ਗਾਇਆ, ਨੋ ਡਾਊਟ ਤੁਹਾਡੀ ਆਵਾਜ਼ ਦੇ ਵਿੱਚ ਵੀ ਆਇਆ।
ਹਾਂਜੀ, ਅੱਖਰ।
ਸੋ ਬਹੁਤ ਸੋਹਣਾ ਲੋਕਾਂ ਨੇ ਪਿਆਰ ਦਿੱਤਾ ਦੋਨਾਂ ਦੀਆਂ ਵੋਕਲਸ ਨੂੰ।
ਹਾਂਜੀ। ਹਾਂਜੀ।
ਸੋ ਕਿਵੇਂ ਦਾ ਫੀਲ ਹੁੰਦਾ, ਗਾ ਕੇ ਦੱਸਿਓ ਤੁਸੀਂ ਪਹਿਲਾਂ।
ਹਾਂਜੀ। ਹਾਂਜੀ। ਵੇ ਮੈਂ ਨਿੱਤ ਡਾਕੀਆ ਵੇਂਦੀ ਪੱਥਰ ਨੈਣ ਹੋ ਗਏ, ਪਾਈ ਜਾਨ ਮੋਈ ਵਿੱਚ ਤੇਰੇ ਪਿਆਰ ਦੇ ਪੱਤਰ ਨੇ। ਤੇਰੀ ਸੌ ਧਰਤੀ ਤੇ ਪੈਰ ਸੋਹਣਿਆ ਲੱਗਦੇ ਨਾ,
ਕਿਆ ਬਾਤ,
ਇੰਨਾ ਚਾਅ ਚਾੜਿਆ ਚਿੱਠੀ ਦੀ ਹਰ ਸਤਰ ਨੇ।
ਕਿਆ ਬਾਤ ਹੈ। ਨਿਮਰਤ, ਸਾਰਿਆਂ ਨੂੰ ਪਤਾ ਕਿ ਤੁਸੀਂ ਸਿੱਖੇ ਹੋਏ ਗਾਇਕ ਹੋ ਨਾ, ਜਿਹੜੇ ਹੁਣ ਨਵੇਂ ਆ ਵੀ ਰਹੇ ਨੇ ਕਈ, ਮੈਂ ਨਾਮ ਨਹੀਂ ਲਵਾਂਗਾ ਬਹੁਤਾਂ ਦਾ, ਬਹੁਤ ਸਾਰੇ ਸਿੱਖੇ ਨਹੀਂ ਆ ਰਹੇ, ਪਰ ਇੱਕ ਸਿੰਗਰ ਦੇ ਲਈ ਜਦੋਂ ਸਟੈਬਲਿਸ਼ ਹੁੰਦਾ ਹੈ ਨਾ, ਲੋਕਾਂ ਸਾਹਮਣੇ ਪ੍ਰੈਜ਼ੈਂਟ ਵੀ ਕਰਨਾ ਹੁੰਦਾ, ਸਿੱਖ ਕੇ ਆਉਣਾ ਕਿੰਨਾ ਜ਼ਰੂਰੀ ਹੈ?
I think ਮੇਰਾ ਪਰਸਨਲ ਇਹ ਮੰਨਣਾ ਕਿ ਤੁਸੀਂ ਕਿਸੇ ਵੀ ਫੀਲਡ 'ਚ ਜਾਓ, ਵੈਦਰ ਸਿੰਗਿੰਗ ਆ, ਵਟਐਵਰ ਕੁਛ ਵੀ ਆ, ਤੁਹਾਨੂੰ ਉਸਦੀ ਨੌਲੇਜ ਹੋਣੀ ਚਾਹੀਦੀ ਹੈ ਤਾਂ ਕਿ ਜੇ ਤੁਸੀਂ ਚਾਰ ਜਾਣਿਆਂ 'ਚ ਬੈਠੇ ਹੋ ਤੇ ਕਦੀ ਤੁਹਾਨੂੰ ਐਵੇਂ ਕਰਕੇ ਨਾ ਬੈਠਣਾ ਪਵੇ, ਤੁਹਾਨੂੰ ਹਰ ਚੀਜ਼ ਦੀ ਨੌਲੇਜ ਹੋਵੇ।
ਹੂੰ ਹੂੰ ਨੋ ਡਾਊਟ। ਕਿਆ ਬਾਤ, ਵੈਰੀ ਨਾਈਸ।
ਸੋ ਮੈਂ ਕਲਾਸੀਕਲ ਮਿਊਜ਼ਿਕ ਸਿੱਖਿਆ ਸੀ ਜਦੋਂ ਮੈਂ ਛੋਟੀ ਹੁੰਦੀ ਸੀ। ਉਸ ਤੋਂ ਬਾਅਦ ਮੈਂ ਮੈਡੀਕਲ ਸਟਰੀਮ ਦੇ ਵਿੱਚ ਆ ਗਈ, ਮੈਂ ਬਾਇਓਟੈਕ ਕਰਨ ਲੱਗ ਪਈ।
ਹੂੰ ਹੂੰ
ਸੋ ਕਲਾਸੀਕਲ ਮਿਊਜ਼ਿਕ ਜਿਹੜਾ ਉਹ ਵੈਨਿਸ਼ ਹੋ ਗਿਆ। ਸੋ ਉਸ ਤੋਂ ਬਾਅਦ ਮੈਂ ਫਿਰ ਸਪੈਸ਼ਲੀ MA music vocal ਕੀਤਾ, ਇਸੇ ਕਰਕੇ ਕਿ ਮੈਂ ਇਸ ਫੀਲਡ ਦੇ ਵਿੱਚ ਐਂਟਰੀ ਲੈ ਰਹੀ ਹਾਂ।
ਹੂੰ ਹੂੰ ਕਿਆ ਬਾਤ ਹੈ।
ਸੋ ਮੈਨੂੰ ਪਤਾ ਹੋਵੇ ਜੇ ਮੈਂ ਕੁਝ ਲੋਕਾਂ ਦੇ ਵਿੱਚ ਬੈਠੀ ਹੋਵਾਂ ਜਾਂ ਮੈਨੂੰ ਕੁਝ ਸਪੌਂਟੇਨੀਅਸਲੀ ਗਾਉਣਾ ਪੈ ਜੇ, ਜਿਵੇਂ ਫਿਲਮਸ ਦੇ ਸੌਂਗਸ ਨੇ, ਤੇ ਉਹ ਮੈਂ ਗਾ ਸਕਾਂ।
ਹੂੰ ਹੂੰ ਹਾਂਜੀ। ਜਦੋਂ ਸ਼ੋਜ਼ ਤੇ ਨਹੀਂ ਹੁੰਦੇ, ਰਿਆਜ਼ ਨੂੰ ਕਿੰਨਾ ਟਾਈਮ ਦਿੰਦੇ ਇੱਕ ਦਿਨ ਦੇ ਵਿੱਚ?
ਮੈਂ ਸਵੇਰੇ ਸ਼ਾਮ ਰਿਆਜ਼ ਕਰ ਲੈਂਦੀ ਹਾਂ, ਜਿੰਨਾ ਟਾਈਮ ਵੀ ਮਨ ਕਰੇ।
ਹੂੰ ਹੂੰ ਕਿਆ ਬਾਤ ਹੈ।
ਹਾਂਜੀ।
ਗਾਣਿਆਂ ਦੇ ਨਾਲ ਹੁਣ ਪਲੇਬੈਕ ਸਿੰਗਿੰਗ ਦੇ ਵੱਲ ਵੀ ਮੌਕਾ ਮਿਲ ਰਿਹਾ ਹੈ ਨਾ, ਸਾਰੇ ਗਾਣਿਆਂ ਦੇ ਵਿੱਚ ਆਪਾਂ ਪਿਛਲੀ ਗੱਲ ਵੀ ਕਰੀਏ ਨਾ, ਦੁਬਈ ਵਾਲੇ ਸ਼ੇਖ, ਨੋ ਡਾਊਟ ਬੜਾ ਵਧੀਆ ਗਿਆ ਸਾਰੇ ਗਾਣਾ।
ਹਾਂਜੀ। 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 ਹਾਂਜੀ।
ਸੋ ਅਪਕਮਿੰਗ ਹੋਰ ਫਿਲਮਾਂ ਦੇ ਵਿੱਚ ਪਲੇਬੈਕ ਆ ਰਹੇ ਨੇ ਕਿ ਖੁਦ ਆਪ ਆ ਰਹੇ ਹੋ ਫਿਲਹਾਲ ਹਜੇ?
I think ਜਿੰਨੀਆਂ ਵੀ ਫਿਲਮਸ ਆ ਰਹੀਆਂ ਨੇ ਅੱਗੇ, ਉਹਨਾਂ ਸਾਰਿਆਂ 'ਚ ਹੈ ਹੀ ਆ, ਗਾਣੇ ਹੈ ਹੀ ਆ ਮੇਰੇ।
ਹੂੰ ਹੂੰ ਕਿਆ ਬਾਤ।
ਸੋ ਪਲੇਬੈਕ ਸਿੰਗਿੰਗ ਦਾ ਮੈਨੂੰ ਸ਼ੁਰੂ ਤੋਂ ਬਹੁਤ ਜ਼ਿਆਦਾ ਸ਼ੌਂਕ ਰਿਹਾ।
ਹੂੰ ਹੂੰ
ਇੱਕ ਸਿੰਗਲ ਟਰੈਕ ਔਰ ਐਲਬਮ ਨਾਲੋਂ ਵੀ ਜ਼ਿਆਦਾ ਮੈਨੂੰ ਪਸੰਦ ਆ ਪਲੇਬੈਕ ਸਿੰਗਿੰਗ ਕਰਨੀ।
ਕਿਆ ਬਾਤ। ਸੋ ਫਿਲਮ ਹੁਣੇ ਮੰਜੇ ਬਿਸਤਰੇ ਰਿਲੀਜ਼ ਹੋਈ ਸੀ ਐਂਡ ਮੰਜੇ ਬਿਸਤਰੇ ਜਿੰਨਾ ਪਿਆਰ ਮਿਲਿਆ, ਮੈਂ ਕਹਿੰਦਾ ਉਹਦੇ ਨਾਲ ਜ਼ਿਆਦਾ ਪਿਆਰ ਗਾਣੇ ਨੂੰ ਮਿਲਿਆ ਸੀ ਦੁਬਈ ਵਾਲੇ ਸ਼ੇਖ ਨੂੰ।
ਹਾਂਜੀ। ਹਾਂਜੀ। ਹਾਂਜੀ।
ਕਿਵੇਂ ਦਾ ਪ੍ਰਾਊਡ ਫੀਲ ਹੁੰਦਾ?
ਬਹੁਤ ਵਧੀਆ, ਕਿਉਂਕਿ ਜਦੋਂ ਗਾਣਾ ਸੁਣਿਆ ਸੀ ਔਰ ਗਿੱਪੀ ਗਰੇਵਾਲ ਜੀ ਨੇ ਆਪਣੀ ਲੁੱਕ ਦਿਖਾਈ ਸੀ ਕਿ 90s ਦੇ ਹਿਸਾਬ ਨਾਲ ਗਾਣਾ ਅਸੀਂ ਕਰ ਰਹੇ ਹਾਂ।
ਹੂੰ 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 ਹਾਂ, ਵੋਕਲ ਬਿਲਕੁਲ ਡਿਫਰੈਂਟ ਸੀ, ਚੇਂਜ ਸੀ।
ਵੋਕਲ, ਹਾਂਜੀ। ਤੇ ਉਹਨਾਂ ਨੇ ਕਿਹਾ ਸੀਗਾ ਕਿ ਇਹਨੂੰ ਬਿਲਕੁਲ ਪੁਰਾਣੇ ਸਿੰਗਰਸ ਦੀ ਤਰ੍ਹਾਂ ਗਾਉਣਾ। ਸੋ ਉਹਨਾਂ ਨੇ ਮੈਨੂੰ ਕਾਫੀ ਟਿਪਸ ਵੀ ਦਿੱਤੇ ਸੀਗੇ।
ਹੂੰ ਹੂੰ ਹਾਂ, ਫਸਟ ਟਾਈਮ ਮੈਂ ਵੀ ਸ਼ੌਕ ਸੀ ਕਿ ਐਕਚੁਅਲੀ ਇਹ ਗਾਣਾ ਨਿਮਰਤ ਦਾ ਹੈਗਾ, ਮੈਨੂੰ ਪਛਾਣਿਆ ਨਹੀਂ ਜਾਂਦਾ ਸੀ ਨਾ।
ਸੋ ਉਹ ਗਾਣਾ ਸਾਰਿਆਂ ਨੇ ਬਹੁਤ ਪਿਆਰ ਕੀਤਾ। ਹਾਂਜੀ, ਸਭ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ ਉਸ ਗਾਣੇ ਨੂੰ।
ਤੇ ਗਾ ਕੇ ਫਿਰ।
ਸੋ ਹਾਂਜੀ।
ਕਜਲੇ ਦੀ ਧਾਰੀ ਕੰਮ ਕਰੇ ਤਲਵਾਰ ਦੇ, ਮਿਲਿਆ ਨੀ ਅੱਜ ਤਾਈਂ ਵਾਰ ਚੋਂ ਸਹਾਰ ਜੇ। ਲੰਘ ਜਾ ਤੂੰ ਅੱਖ ਜੀ ਬਚਾ ਕੇ ਵੇ, ਲੰਘ ਜਾ ਤੂੰ ਅੱਖ ਜੀ ਬਚਾ ਕੇ ਵੇ, ਨਹੀਂ ਤਾਂ ਜੜ ਦੂੰਗੀ ਰੇਖ ਵਿੱਚ ਮੇਖ ਵੇ। ਮੇਰੇ ਰੂਪ ਦੇ ਆ ਮੁੰਡਿਆਂ ਚ ਚਰਚੇ, ਜਿਵੇਂ ਹੁੰਦੇ ਆ ਡਬਈ ਵਾਲੇ ਸ਼ੇਖ ਦੇ।
ਠੀਕ ਹੈ, ਕਿਆ ਬਾਤ, ਕਿਆ ਬਾਤ। ਵੌਇਸ ਆਫ Punjab ਜੋ ਟਾਈਮ ਸੀ ਹਨਾ, ਤੇਜ ਕਿੱਟੂ ਜੀ ਹੋਣਾ ਨਾਲ, ਸੋ ਉਹਨਾਂ ਦੇ ਨਾਲ ਜਿਹੜੇ ਬਾਕੀ ਪਾਰਟਿਸਪੈਂਟ ਸੀ, ਕਿਵੇਂ ਦਾ ਟਾਈਮ ਨਿਕਲਿਆ ਸੀ ਜਦੋਂ ਲਾਸਟ ਪਤਾ ਕਿ ਮੈਂ ਆਪਣੇ ਖਿਤਾਬ ਵੱਲ ਜਾ ਰਹੀ ਹਾਂ?
ਹਾਂਜੀ, ਮੈਨੂੰ ਐਕਚੁਅਲੀ ਸਭ ਤੋਂ ਜ਼ਿਆਦਾ ਜੇ ਮੈਂ ਸਿੰਗਿੰਗ ਬਾਰੇ ਕੁਝ ਸਿੱਖਿਆ ਤਾਂ ਮੈਂ ਵੋਇਸ ਆਫ Punjab ਦੇ ਡਿਊਰਿੰਗ ਹੀ ਸਿੱਖਿਆ।
ਹੂੰ ਹੂੰ
ਤੇਜਵੰਤ ਕਿੱਟੂ ਸਰ ਹੋਣੀ, ਸਚਿਨ ਹੂਜਾ ਸਰ, ਮਾਸਟਰ ਸਲੀਮ ਜੀ, ਸੋ ਜਿੰਨੇ ਵੀ ਉੱਥੇ ਮੈਂਟਰਸ ਸੀਗੇ, ਜੱਜਿਸ ਸੀਗੇ, ਗੈਸਟ ਸੈਲੀਬ੍ਰਿਟੀਜ਼ ਆਉਂਦੇ ਸੀ, ਸੋ ਸਭ ਤੋਂ ਜ਼ਿਆਦਾ ਜੇ ਮੈਨੂੰ ਕੁਝ ਸਿੱਖਣ ਨੂੰ ਮਿਲਿਆ ਸਿੰਗਿੰਗ ਬਾਰੇ ਤੇ ਉਹ ਡਿਊਰਿੰਗ ਰਿਐਲਿਟੀ ਸ਼ੋਜ਼ ਦੇ ਦੌਰਾਨ ਹੀ ਪਤਾ ਲੱਗਾ।
ਹੂੰ ਹੂੰ। ਮੈਮ, ਫੈਮਿਲੀ ਤੋਂ ਇਲਾਵਾ best supportive person in life, ਜਿਹਦਾ ਸਾਥ ਹਮੇਸ਼ਾ ਤੁਹਾਡੇ ਨਾਲ ਹੁੰਦਾ ਹੈ ਫੈਮਿਲੀ ਨੂੰ ਛੱਡ ਕੇ?
ਕਾਫੀ ਜਾਣਿਆਂ ਦਾ ਡਿਊਰਿੰਗ ਸਟਰਗਲ ਟਾਈਮ ਕਾਫੀ ਜਾਣਿਆਂ ਦਾ ਸਾਥ ਰਿਹਾ, ਜਿੰਨਾ ਟੀਚਰਸ ਕੋਲੋਂ ਮੈਂ ਸਿੱਖਿਆ, ਪ੍ਰੋਫੈਸਰ ਕਰਮਿੰਦਰ ਸਿੰਘ ਜੀ, ਸੁਸ਼ੀਲ ਨਾਇਰ ਜੀ ਔਰ ਕੁਲਜੀਤ ਸਿੰਘ ਮਿਊਜ਼ਿਕ ਡਾਇਰੈਕਟਰ ਨੇ ਪੁਰਾਣੇ, ਉਹਨਾਂ ਨੇ ਕਾਫੀ ਸਪੋਰਟ ਕੀਤਾ।
ਹੂੰ ਹੂੰ। ਕਿਆ ਬਾਤ। ਹੂੰ ਹੂੰ
ਔਰ ਹੁਣ ਮੈਨੂੰ ਬਣਾਉਣ ਵਾਲੇ ਉਹ panjaab records ਨੇ ਬਹੁਤ ਜ਼ਿਆਦਾ ਸਾਥ ਦਿੱਤਾ ਉਹਨਾਂ ਨੇ।
ਹੂੰ ਹੂੰ।
ਔਰ ਜੇ ਅੱਜ Nimrat Khaira ਸਿੰਗਰ ਆ ਤੇ ਉਹ panjaab records ਕਰਕੇ ਆ।
ਕਿਆ ਬਾਤ, ਕਿਆ ਬਾਤ ਹੈ।
ਹਾਂਜੀ,
ਪਰਫਾਰਮ ਇੱਥੇ ਕਰਕੇ ਜ਼ਿਆਦਾ ਵਧੀਆ ਲੱਗਦਾ ਕਿ ਬਾਹਰ?
ਦੋਨੋਂ ਜਗ੍ਹਾ।
ਦੋਨੋਂ ਜਗ੍ਹਾ। ਖੈਰ, ਇਹ ਤਾਂ ਸਿਰਫ ਮੇਰੇ ਸਵਾਲ ਸੀ, ਤੁਹਾਡੇ ਬਾਰੇ ਹੋਰ ਸਵਾਲ ਨੈਟ ਤੇ ਵੀ ਆਏ ਹੋਏ ਨੇ, ਕਿਉਂਕਿ ਜਦੋਂ ਮੈਂ ਆਉਣ ਤੋਂ ਪਹਿਲਾਂ ਪੋਸਟ ਪਾ ਦਿੰਦਾ ਹੁੰਦਾ ਕਿ ਅੱਜ ਮੈਂ ਇਸ ਆਰਟਿਸਟ ਨਾਲ, ਸੋ ਤੁਹਾਡੇ ਜਿਹੜੇ ਫੈਨਸ ਨੇ ਉਹਨਾਂ ਦੇ ਵੀ ਕੋਈ ਸਵਾਲ ਆਏ ਹੋ, ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗਾ।
ਹਾਂਜੀ ਹਾਂਜੀ।
ਤੁਹਾਡਾ ਜਿਹੜਾ ਪਹਿਲਾ ਸਵਾਲ ਹੈ, ਕੌਣ ਹੈ ਜੀ, ਕੌਣ ਹੈ ਜੀ, ਕੌਣ ਹੈ ਜੀ? ਹਾਂਜੀ, ਮਨਦੀਪ ਕੌਰ ਹੈ ਜੀ ਕਰਨਾਲ ਤੋਂ। ਉਹਨਾਂ ਦਾ ਕਹਿਣਾ ਹੈ ਕਿ ਤੁਸੀਂ ਇੰਨੇ ਸੋਹਣੇ ਹੋ, ਮੇਰੀ ਗੱਲ ਰਿਪੀਟ ਹੋ ਗਈ ਹੈ ਨਾ। ਸੋ ਖਾਸ ਟਿਪਸ ਕੀ ਆ ਖੂਬਸੂਰਤ ਰਹਿਣ ਦੇ ਲਈ?
ਖਾਸ ਟਿਪਸ ਕੁਛ ਵੀ ਨਹੀਂ, ਜ਼ਿਆਦਾ ਧਿਆਨ ਨਾ ਦਿਓ।
ਹਾਂਜੀ, ਓਕੇ। ਗੁਰਦੀਪ ਫਰੋਮ ਬਟਾਲਾ, ਤੁਹਾਡੇ ਸ਼ਹਿਰ ਤੋਂ ਹੀ ਲਿਖ ਰਹੇ ਨੇ ਜੀ ਕਿ ਮੈਂ ਤੁਹਾਡਾ ਬਹੁਤ ਵੱਡਾ ਫੈਨ ਆ ਤੇ ਮੈਂ ਬਟਾਲੇ ਦਾ ਹੀ ਹਾਂ, ਪਰ ਤੁਹਾਨੂੰ ਮਿਲ ਨਹੀਂ ਪਾਇਆ, ਤੁਹਾਨੂੰ ਮਿਲਣ ਦੇ ਲਈ ਕਿੱਥੇ ਆਉਣਾ ਪਊਗਾ?
ਹਾਂਜੀ, ਕਦੀ ਵੀ ਮੈਂ ਬਟਾਲੇ ਆਵਾਂ, ਮੇਰੇ ਘਰ ਆ ਜਾਓ।
ਸੋ ਮਨਦੀਪ ਜੀ ਸੁਣ ਲਓ ਜੀ ਤੁਸੀਂ। ਨੈਕਸਟ ਕੁਐਸਚਨ ਹੈ ਜੀ ਅੰਮ੍ਰਿਤ ਢਿੱਲੋਂ ਦਾ। ਉਹਨਾਂ ਦਾ ਕਹਿਣਾ ਇੱਕ ਇੰਡਸਟਰੀ ਵਿੱਚ ਤੁਹਾਡਾ ਕੰਪੀਟੀਟਰ ਕੌਣ ਹੈ ਜਿਹਨੂੰ ਤੁਸੀਂ ਮੰਨਦੇ ਹੋ? ਮੇਰੇ ਵਾਲਾ ਸਵਾਲ ਫੇਰ ਰਿਪੀਟ ਹੋ ਗਿਆ।
ਮੇਰਾ ਕੰਪੀਟੀਸ਼ਨ ਮੈਂ ਹੀ ਆ, ਮੈਂ ਆਪਣੇ ਤੋਂ।
ਖੁਦ ਦਾ ਜੀ, ਸੁਣ ਲਓ ਜੀ। ਨੈਕਸਟ ਕੁਐਸਚਨ ਹੈ ਜੀ ਗਗਨ ਦਾ ਫਰੋਮ ਕਪੂਰਥਲਾ। ਨਿਮਰਤ ਜੀ, ਮੈਂ ਬਹੁਤ ਸਾਰੇ ਗਾਣੇ ਲਿਖਦਾ, ਤੁਹਾਨੂੰ ਲੈ ਕੇ ਵੀ ਮੈਂ ਗੀਤ ਲਿਖੇ ਹੋਏ ਨੇ, ਸੋ ਜੇ ਤੁਹਾਨੂੰ ਆਪਣਾ ਗਾਣਾ ਲਿਖਿਆ ਹੋਇਆ ਦੇਣਾ ਚਾਹਾਂ ਮੈਂ, ਸੋ ਕਿਵੇਂ ਕੰਟੈਕਟ ਕਰ ਸਕਦਾ ਜੀ?
ਪੇਜ ਦੇ ਉੱਤੇ ਮੈਨੇਜਮੈਂਟ ਦਾ ਨੰਬਰ ਹੈ, ਤੁਸੀਂ ਉੱਥੇ।
ਕਿਆ ਬਾਤ ਹੈ। ਖੈਰ, ਇਹ ਮੇਰੇ ਸਵਾਲ ਸੀ, ਨਾਲ ਜਿਹੜੇ ਆਡੀਅੰਸ ਤੁਹਾਡੇ ਫੈਨ ਉਹਨਾਂ ਦੇ ਸਵਾਲ ਵੀ ਹੋ ਗਏ। ਛੋਟਾ ਜਿਹਾ ਇੱਕ ਰੈਪਿਡ ਫਾਇਰ ਰਾਊਂਡ ਖੇਡਦੇ, ਸੋ ਰੈਡੀ ਹੋ ਉਹਦੇ ਲਈ? ਪੱਕਾ ਜੀ? ਮੈਂ ਨਾਮ ਲਵਾਂਗਾ ਆਰਟਿਸਟ ਇੰਡਸਟਰੀ, ਤੁਸੀਂ ਉਹਨਾਂ ਨੂੰ ਰੈਂਕ ਦੇ ਹਿਸਾਬ ਨਾਲ ਨੰਬਰ ਦੇਣਾ, ਠੀਕ ਹੈ ਜੀ? ਪਹਿਲੇ ਨੰਬਰ ਤੇ ਮੈਂ ਨੰਬਰ ਤੁਸੀਂ ਦੇਣਾ, ਠੀਕ ਹੈ ਜੀ? ਨਰਿੰਦਰ ਬਾਠ, ਹੈਪੀ ਰਾਏਕੋਟੀ, ਬੱਬੂ ਯਾਰਨ ਮੁੱਲੇ।
Who's number 1?
ਮੇਰੇ ਲਈ ਸਾਰੇ ਬਰਾਬਰ ਨੇ, ਕਿਉਂਕਿ ਨਰਿੰਦਰ ਬਾਠ ਜੀ ਦਾ SP ਦਾ ਰੈਂਕ ਚੱਲਿਆ, ਹੈਪੀ ਰਾਏਕੋਟੀ ਜੀ ਦਾ ਦੁਬਈ ਵਾਲੇ ਸ਼ੇਖ ਬਹੁਤ ਚੱਲਿਆ, ਬੱਬੂ ਜੀ ਨਾਲ ਗਿੱਧਾ ਭੰਗੜਾ ਕੀਤਾ ਤਾਂ ਵੀ ਚੰਗਾ ਲੱਗਦਾ।
ਨੰਬਰ 1 ਤੇ।
ਸਾਰੇ ਨੰਬਰ 1 ਤੇ ਆ, ਮੈਂ ਇਹਦੇ 'ਚ ਰੈਂਕ ਨਹੀਂ ਕਰ ਸਕਦੀ।
ਕਿਆ ਬਾਤ ਹੈ।
ਹਾਂ।
Favourite music director industry?
Preet Hundal and Deep Chandra.
Favourite colour?
Yellow.
Yellow. Favourite destination ਜਿੱਥੇ ਜਾਣਾ ਪਸੰਦ ਕਰੋਗੇ ਆਪਣੀ ਫੈਮਿਲੀ ਦੇ ਨਾਲ?
ਕੈਲਗਰੀ।
ਅੱਛਾ, ਠੀਕ ਹੈ। Thank you so much, ਤੁਸੀਂ ਬੜੇ ਓਨੈਸਟਲੀ ਜਿਹੜੇ ਤੁਸੀਂ ਆਨਸਰ ਉਹ ਦਿੱਤੇ ਸੀ। ਸੋ ਜਾਣ ਲੱਗੇ ਜਿਹੜੇ ਤੁਹਾਡੇ ਅਪਕਮਿੰਗ ਪ੍ਰੋਜੈਕਟਸ ਨੇ, ਉਹਨਾਂ ਬਾਰੇ ਆਪਾਂ ਗੱਲ ਕਰਾਂਗੇ, ਕੀ ਕੀ ਨਵਾਂ ਆ ਰਿਹਾ ਹੋਰ?
ਹਾਂਜੀ। ਸਾਊਂਡ ਆਫ Punjab ਔਰ ਮੂਵੀ ਦੀ ਵੀ ਜਲਦੀ ਅਨਾਉਂਸ ਕਰ ਰਹੇ ਹਾਂ ਮੂਵੀ।
ਹੂੰ ਹੂੰ ਕੁਛ ਜੇ ਹੁਣੇ ਡਿਸਕਲੋਜ਼ ਕਰਨਾ ਹੋਵੇ ਤਾਂ?
ਔਰ ਨਹੀਂ, ਹਲੇ ਨਹੀਂ।
ਹੂੰ ਹੂੰ
ਔਰ ਕੁਝ ਅਰਬਨ ਟਰੈਕਸ ਆ ਰਹੇ ਆ, ਉਹਦੀ ਵੀਡੀਓਜ਼ ਕਾਫੀ ਬਾਕਮਾਲ ਕੀਤੀਆਂ ਨੇ ਹਰਨਵੀਰ ਸਿੰਘ ਜੀ ਨੇ।
ਹੂੰ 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 ਕਿਆ ਬਾਤ ਹੈ।
ਸੋ ਉਹ
ਮਾਝੇ ਵਾਲਾ ਤਾਂ ਕੋਈ ਗਾਣਾ ਆ ਰਿਹਾ ਹਲੇ?
ਸਾਰੇ ਮਾਝੇ ਵਾਲਿਆਂ ਲਈ ਆ।
ਕਿਆ ਬਾਤ ਹੈ। ਮਤਲਬ ਗਾਣੇ ਕੋਈ ਤਿਆਰ ਹੋ ਚੁੱਕੇ ਜਿਹੜਾ ਕੋਈ ਇਹਨਾਂ ਚੋਂ ਇੱਕ ਡਿਸਕਲੋਜ਼ ਕਰਨਾ ਚਾਹੋਗੇ ਤੁਸੀਂ?
ਨਹੀਂ, ਗਾਣਾ ਤਾਂ ਕੋਈ ਡਿਸਕਲੋਜ਼ ਨਹੀਂ ਪਹਿਲਾਂ ਕਰਨਾ।
ਅੱਛਾ, ਮਤਲਬ ਕਦੋਂ ਤੱਕ ਆਪਾਂ ਵੇਟ ਕਰ ਸਕਦੇ ਤੁਹਾਡਾ ਨਵਾਂ ਜਿਹੜਾ ਪ੍ਰੋਜੈਕਟਸ ਆਉਣਗੇ? ਫਿਲਹਾਲ ਹੀ ਹੁਣ ਭੰਗੜਾ ਕਿੱਦਾਂ ਆਇਆ ਹੋਊਗਾ?
ਜਿਵੇਂ ਹੁਣ ਇਹ ਰੀਸੈਂਟਲੀ ਆਇਆ, ਹੋਰ 15-20 ਦਿਨਾਂ ਤੱਕ ਐਲਬਮ ਦਾ ਸੈਕਿੰਡ ਟਰੈਕ।
ਹੂੰ ਹੂੰ ਮਤਲਬ ਇਸ ਸਾਲ ਆਪਾਂ ਕੋਈ ਮੂਵੀ ਵੀ ਦੇਖ ਸਕਦੇ ਨਿਮਰਤ ਦੀ ਹੋਰ?
ਇਸ ਸਾਲ ਨਹੀਂ, I think ਅਗਲੇ ਸਾਲ।
ਕਿਆ ਬਾਤ। Thank you so much, ਤੁਹਾਨੂੰ ਬਹੁਤ ਵਧੀਆ ਲੱਗਾ ਗੱਲਾਂ ਬਾਤਾਂ ਕਰਕੇ ਐਂਡ ਵਿਸ਼ you ਲੱਕ, ਤੁਸੀਂ ਹੋਰ ਅੱਗੇ ਜਾਓ, ਫਿਲਮਾਂ 'ਚ ਵੀ ਕੰਮ ਕਰੋ ਐਂਡ ਇਦਾਂ ਹੀ ਪੰਜਾਬੀ ਮਾਂ ਬੋਲੀ ਸੇਵਾ ਕਰਦੇ ਰਹੋ।
ਹਾਂਜੀ। Thank you so much.
Thank you so much ਜੀ।
Thank you so much, thank you so much.
So guys, ਅੱਜ ਮੇਰੇ ਨਾਲ ਸੀ very talented and very gorgeous Nimrat Khaira. I hope ਤੁਹਾਨੂੰ ਸਾਰਿਆਂ ਨੂੰ ਚੰਗਾ ਲੱਗੀ ਹੋਵੇਗੀ Interview, ਮੈਨੂੰ ਪਰਸਨਲੀ ਬਹੁਤ ਵਧੀਆ ਲੱਗੀ। ਸੋ ਅਗਲੀ ਵਾਰੀ ਮਿਲਾਂਗੇ ਇੱਕ ਨਵੇਂ ਆਰਟਿਸਟ ਦੇ ਨਾਲ। Till then keep enjoying Daily Post Punjabi.